ਰਹੇ ਉਹ ਰੋਜ਼ਾਨਾ ਨਿੱਤ ਚੰਨ ਚਾੜ੍ਹਦਾ, ਨਿੱਤ ਚੰਨ ਝਾੜਦਾ। ਵਸਿਆਂ ਘਰਾਂ ਨੂੰ ਚੁਗਲ ਉਜਾੜਦਾ, ਵਸਿਆਂ ਘਰਾਂ ਨੂੰ ਚੁਗਲ ਉਜਾੜਦਾ। ਜਾਂਵਦਾ ਜਿੱਧਰ ਨੂੰ ਮਚਾਉਂਦਾ ਸ਼ੋਰ ਜੀ, ਹਾਂ ਮਚਾਉਂਦਾ ਸ਼ੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਨਾਲੇ ਭਾਈਆਂ ਨਾਲ ਭਾਈਆਂ ਨੂੰ ਲੜਾਉਂਦਾ ਹੈ, ਉਹ ਭਾਈਆਂ ਨੂੰ ਲੜਾਉਂਦਾ ਹੈ। ਕਿਤੇ ਜਾ ਕੇ ਰੰਗ ਵਿੱਚ ਭੰਗ ਪਾਉਂਦਾ ਹੈ, ਕਿਤੇ ਜਾ ਕੇ ਰੰਗ ਵਿੱਚ ਭੰਗ ਪਾਉਂਦਾ ਹੈ। ਉੱਤੋਂ ਉੱਤੋਂ ਮਿੱਠਾ, ਦਿਲ ਤੋਂ ਕਠੋਰ ਜੀ, ਉਹ ਦਿਲ ਤੋਂ ਕਠੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਕਹਿੰਦੇ ਕਾਰਨ ਬੜਾ ਸੀ ਬੰਸੀ ਨੂੰ ਖਪਾਉਣ ਦਾ, ਬੰਸੀ ਨੂੰ ਖਪਾਉਣ ਦਾ। ਚੁਗਲੀ ਨੇ ਘਰ ਪੱਟ ਦਿੱਤਾ ਰਾਵਣ ਦਾ, ਉਹ ਚੁਗਲੀ ਨੇ ਘਰ ਪੱਟ ਦਿੱਤਾ ਰਾਵਣ ਦਾ। ਕੁੱਕੜ ਨਿਸ਼ਾਨਾ ਤੀਰ ਵਜੇ ਮੋਰ ਜੀ, ਤੀਰ ਵਜੇ ਮੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਉਹ ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਕੌਰਵ ਪਾਂਡਵਾਂ 'ਚ ਫੁੱਟ ਪਾਈ ਚੁਗਲੀ ਜੀ, ਫੁੱਟ ਪਾ ਗਈ ਚੁਗਲੀ। ਉੱਥੇ 18 ਕੂਣੀਆਂ ਖਪਾ ਗਈ ਚੁਗਲੀ, ਉੱਥੇ 18 ਕੂਣੀਆਂ ਖਪਾ ਗਈ ਚੁਗਲੀ। ਸਾਰੇ ਜਮਪੁਰੀ ਨੂੰ ਦਿੱਤੇ ਸੀ ਤੋਰ ਜੀ, ਹਾਂ ਦਿੱਤੇ ਸੀ ਤੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਹੋ ਚੁਗਲੀ ਨੇ ਚੰਦ ਸੀ ਚੜ੍ਹਾਤਾ ਲੂਣਾ ਨੇ ਜੀ, ਚੜ੍ਹਾਤਾ ਲੂਣਾ ਨੇ। ਰਾਜੇ ਹੱਥੋਂ ਪੁੱਤ ਹੈ ਵਢਾਤਾ ਲੂਣਾ ਨੇ, ਰਾਜੇ ਹੱਥੋਂ ਪੁੱਤ ਹੈ ਵਢਾਤਾ ਲੂਣਾ ਨੇ। ਸਾਰੇ ਸ਼ਹਿਰ ਵਿੱਚ ਉਹਨੇ ਪਾਤਾ ਸ਼ੋਰ ਜੀ, ਉਹਨੇ ਪਾਤਾ ਸ਼ੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਉਹ ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ।
ਘਰੋਂ ਕੱਢ ਦਿੱਤਾ ਲਾ ਕੇ ਇਲਜ਼ਾਮ ਨੂੰ, ਲਾ ਕੇ ਇਲਜ਼ਾਮ ਨੂੰ। 14 ਸਾਲ ਦਿੱਤਾ ਬਣਵਾਸ ਰਾਮ ਨੂੰ, ਉਹ 14 ਸਾਲ ਦਿੱਤਾ ਬਣਵਾਸ ਰਾਮ ਨੂੰ। ਤਿੰਨੇ ਜਣੇ ਦਿੱਤੇ ਸੀ ਬਣਾ ਨੂੰ ਤੋਰ ਜੀ, ਹਾਂ ਬਣਾ ਨੂੰ ਤੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਚੁਗਲਾ ਨਾ ਕੋਈ ਆਪਣਾ ਬਗਾਨਾ ਨਾ, ਹੋ ਆਪਣਾ ਬਗਾਨਾ ਨਾ। ਮੌਕਾ ਪਾ ਕੇ ਦਿੰਦੇ ਖੁੰਝਣ ਇਨਸਾਨਾਂ ਨਾ, ਮੌਕਾ ਪਾ ਕੇ ਦਿੰਦੇ ਖੁੰਝਣ ਇਨਸਾਨਾਂ ਨਾ। ਕਰੇ ਕੋਈ ਹੋਰ ਫੇਰ ਭਰੇ ਹੋਰ ਜੀ, ਫੇਰ ਭਰੇ ਹੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਹੋ ਚੁਗਲ ਨਿੰਦਕ ਮੁੱਢਲੇ ਕਲੇਸ਼ ਦੇ, ਹੋ ਮੁੱਢਲੇ ਕਲੇਸ਼ ਦੇ। ਚੁਗਲੀ ਨੇ ਮਾਰੇ ਬੱਚੇ ਦਸਮੇਸ਼ ਦੇ, ਚੁਗਲੀ ਨੇ ਮਾਰੇ ਬੱਚੇ ਦਸਮੇਸ਼ ਦੇ। ਲਾ ਕੇ ਹੱਥਕੜੀਆਂ ਲਏ ਸੀ ਤੋਰ ਜੀ, ਲਏ ਸੀ ਉਹ ਤੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ। ਨਾਰਦ ਨੇ ਚੰਦ ਨਵਾਂ ਹੀ ਚੜ੍ਹਾ ਦਿੱਤਾ, ਹੋ ਚੰਦ ਨਵਾਂ ਹੀ ਚੜ੍ਹਾ ਦਿੱਤਾ। ਘਰੇ ਭਗਵਾਨ ਦੇ ਕਲੇਸ਼ ਪਾ ਦਿੱਤਾ, ਉਹ ਘਰੇ ਭਗਵਾਨ ਦੇ ਕਲੇਸ਼ ਪਾ ਦਿੱਤਾ। ਮੁਨੀ ਲਾਜ ਰੱਖੂ ਮੱਖਣੀ ਦਾ ਚੋਰ ਜੀ, ਹੋ ਮੱਖਣੀ ਦਾ ਚੋਰ ਜੀ। ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ, ਚੁਗਲੀ ਤੋਂ ਟਲੇ ਨਾ ਚੁਗਲਖੋਰ ਜੀ।